ਨਾ ਵੀ ਤਾਂ 25 ਦਿਨ ਹੋ ਗਏ ਵਿਚਾਰੇ ਗਰਮੀ 'ਚ ਮਰ ਰਹੇ ਨੇ ਭਤੀ ਬੱਚੇ ਨਿੱਕੇ ਨਿੱਕੇ ਨੇ ਵਿਲਕਦੇ ਫਿਰਦੇ ਨੇ ਸਿਆਣਾ ਵਾਣਾ ਨਹੀਂ ਅੱਜ ਕੱਲ ਗਰਮੀ 'ਚ ਰਿਆਸ ਕਿਦਾ ਬੱਚੇ ਕਿੱਦਾਂ ਰਹਿਣ ਰਾਤ ਨੂੰ ਤਾਂ ਦੋ ਵਜੇ 'ਚ ਬਤੀਂ ਹੁੰਦੀ ਐ ਫੇਰ ਜੜੀਏ 6-7 ਵਜੇ ਨਾ ਫੇਰ ਚਲੀ ਜਾਂਦੀ ਫੇਰ ਦੁਪਹਿਰਾਂ 'ਚ ਹੁੰਦੀ ਜਿੰਦੀ ਐ ਪਾਜੀ ਅਸੀਂ 20-25 ਦਿਨ ਹੋ ਗਿਆ ਸੀ ਚੇਹਰੀ ਕੰਪਲੀਟ ਅਜੇ ਉੱਤੇ ਆਸਮੀ ਜੀ ਸਾਹਿਬ ਨੇ ਪੈਸਾ ਡਾਟਰਾ ਸਰ ਵਿੱਚ ਹਿੰਦੀ ਤਾ ਜਾਵੇ 25 ਦਿਨ ਤੋਂ ਨਾ ਪਾਜੀ ਸਾਡੇ ਦਾ ਜਿਹੜਾ ਟਰਾਂਸਫਾਰਮ ਖਰਾਬ ਹੋਇਆ ਪਿਆ ਵਾ ਉਹ ਰੋਜ਼ ਰਾਤ ਨੂੰ ਸਾਡੇ ਅੱਧ ਰੋਜ਼ 10 ਵਜੇ ਸੜ ਜਾਂਦਾ ਫੇਰ ਸਾਨੂੰ ਸਾਰੇ ਭਰਾ ਇਕੱਠੇ ਹੋ ਜੇ 14 ਪਿੰਡ ਦਾ ਬਿਜਲੀ ਬੋਰ ਦੇ ਤਰਲੇ ਪੋਲੇ ਕੋਲ ਰਾਤ ਨੂੰ 1 2 ਵਜੇ ਬੱਤੀ ਹੁੰਦੀ ਹੈ ਫੇਰ ਜੜੀ 6 7 ਵਜੇ ਨਾ ਫੇਰ ਚਲੀ ਜਾਂਦੀ ਫੇਰ ਦੁਪਹਿਰਾਂ ਹੁੰਦੀ ਜੁੰਦੀ ਹੈ ਪਾਜੀ ਅਸੀਂ 20 25 ਦਿਨ ਹੋ ਗਏ ਆ 6 ਵਰੀ ਕੰਪਲੀਟ ਆ ਜੇ ਤੁਸੀਂ ਐਸਡੀਓ ਸਾਹਿਬ ਨੂੰ ਪੈਸਾ ਦਾ ਟਰਾਂਸਫਾਰਮ ਚੇਨ ਦਿੱਤਾ ਜਾਵੇ ਉਹ ਰੋਜ਼ ਉੱਡ ਜਾਂਦਾ ਰੋਜ਼ ਬਦਲ ਦੇਣਾ ਰੋਜ਼ ਉੱਡ ਜਾਂਦਾ ਸਾਡੀ ਸਮੂਹ ਤੋਂ ਬਾਹਰ ਹੋਇਆ ਉਹ ਨਾ ਟ੍ਰਾਂਸਫਾਰਮ ਬਦਲਦੇ ਆ ਉਹਦੇ ਨੇ ਫਿਊਜ਼ ਲਾ ਦੇ ਜਿਹੜੇ ਸਾਡੇ ਬਲਾਜਨ ਦਾ ਫਿਊਜ਼ ਲਾ ਤਾਂ ਭਾਜੀ ਇਹਦੇ ਨਾਲ ਤੇ ਕੋਈ ਮਸਲਾ ਹੱਲ ਨਹੀਂ ਆ ਜਸਵੀਰ ਦੀ ਪੱਤੀ ਬੰਦ ਆ ਤੇ ਇੱਥੀਆਂ ਚ ਪਾਣੀ ਨਹੀਂ ਬੱਚੇ ਪਿਆਸੇ ਮਰ ਰਹੇ ਨੇ ਸਾਡੇ ਉੱਧੋ ਵੱਸੋ ਗੱਲ ਬਾਹਰ ਹੋਈ ਪਈ ਹੈ ਪੈਸਾ ਦਾ ਦੋਸ਼ ਬੁਰਾ ਏਰੀਆ ਮਿਲਜੀ ਦਾ ਹਾਂ ਦਾ ਟ੍ਰਾਂਸਫਾਰਮ ਤੇ ਪਿਛਲੇ 20 ਪੱਛੀਆਂ ਦਿਨਾਂ ਤੋਂ ਹਵਾਲਾ ਸਰਕਾਰ ਇੱਕ ਪਾਸੇ ਕਹਿੰਦੀ ਹੈ ਜੀ ਬਿਜਲੀ ਨਹੀਂ ਦੇਦੀ ਭਾਜੀ ਬਿਜ਼ੀ ਫਰੀ ਦੇਣ ਦਾ ਤਾਂ ਫਾਇਦਾ ਹੀ ਕੋਈ ਨਹੀਂ ਜੇ ਬੱਤੀ ਆਉਣੀ ਨਹੀਂ ਦੇਣੀ ਜਿੰਨੇ ਸਰਕਾਰ ਦੇਣ ਜਾਂਦੀ ਵੀ ਇੱਕ ਦਿਨ ਦੇ 10 ਹੀ ਹੁੰਦਾ ਮਾਫ ਪਰ ਜਿਹੜਾ ਸਾਡਾ ਬੱਤੀ ਪੰਜ ਜੀ ਦੇਣ ਨਿਕਲ ਗਿਆ ਇਹਨਾਂ ਦੇ ਘਰ ਦੇ 10 ਹੁੰਦਾ ਮਾਫ ਹੋ ਰਿਹਾ ਪਰ ਸਾਨੂੰ ਦੇ ਇੱਕ ਜੁੰਡ ਨਹੀਂ ਵੀ ਚੋਰ ਕਰਨ ਨੂੰ ਮਿਲਿਆ ਸਰਕਾਰ ਨੂੰ ਇਹ ਗੱਲ ਜਿਹਨੇ ਵੀ ਸਾਡੇ ਹੱਥ ਜਿਹੜਾ ਲੋ ਅਜਰ ਤੋਂ ਸਾਨੂੰ ਜ਼ਗਾ ਦੇ ਦੀ ਸਾਨੂੰ ਜੇਲ੍ਹਾਂ 'ਚ ਸੁੱਟ ਲੋ ਤੇ ਦੇ ਦੇ ਲੋ ਜੋ ਮਰਜ਼ੀ ਕਰ ਲੋ ਸਾਡੇ ਬੱਚਿਆਂ ਨੂੰ ਪਾਣੀ ਦੇ ਦੋ ਸਾਨੂੰ ਬੱਤੀ ਦੇ ਦੋ ਨਾ 20 ਤੋਂ 25 ਦਿਨ ਹੋ ਗਏ ਵਿਚਾਰੇ ਗਰਮੀ 'ਚ ਮਰ ਰਹੇ ਨੇ ਬੱਤੀ ਦੇ ਬੱਚੇ ਨਿੱਕੇ ਨਿੱਕੇ ਨੇ ਵਿਲਕਦੇ ਫਿਰਦੇ ਨੇ ਸਿਆਣਾ ਬਾਣਾ ਨਹੀਂ ਅੱਜ ਕੱਲ੍ਹ ਗਰਮੀ ਚ ਰਹਿ ਸਕਦਾ ਬੱਚੇ ਕਿੱਦਾਂ ਰਹਿਣ ਹਰ ਘਰ ਦੇ ਵਿੱਚ ਨਿੱਕੀ ਨਿੱਕਾ ਬੱਚਾ ਹੈ ਲੜਕੇ ਹੈ ਨਹੀਂ ਆ ਮੋਟਰਾਂ ਜਲਦੀਆਂ ਨੇ ਮੋਟਰਾਂ ਚੱਲ ਨਹੀਂ ਰਹੀਆਂ ਪੈਗੇ ਦੇ ਪਾਣੀ ਹੈ ਨਹੀਂ ਭਾਜੀ ਆ ਦੀ ਬਰਨਾਨਕਵਾਲ ਦੇ ਸਾਹਮਣੇ ਬਿਲਕੁਲ ਸਾਡੇ ਕੋਲ 66 ਕੇਵੀ ਜਿਹੜੀ ਬਟਾਲ ਗੌਸਪਰੇ ਨੂੰ ਦੇ ਰਹੇ ਨੇ ਜ਼ਿਆਦਾਤਰ ਇਹ ਪਤੀ ਉਥੇ ਧਰਨਾ ਲਾ ਉਦੋਂ ਤੱਕ ਧਰਨਾ ਜਾਰੀ ਰਹੇਗਾ ਜਦੋਂ ਤੱਕ ਸਾਡੇ ਉਸ ਇਲਾਕੇ ਨੂੰ ਬੱਤੀ ਪੂਰੀ ਨਹੀਂ ਦਿੱਤੀ ਜਾਏਗੀ ਭਾਜੀ ਕਿੰਨੀ ਦੇਰ ਬੱਤੀ ਜਾਂਦੀ ਆਉਂਦੀ ਕਦੋਂ ਇਹ ਪੁੱਛੋ ਮਹਾਰਾਜ ਜਾਂਦੀ ਰਹੇ ਪੁੱਤੋਂ ਹੁੰਦੀ ਕਦੋਂ 5 ਮਿੰਟ ਨਹੀਂ ਆਉਂਦੀ 5 ਮਿੰਟ ਕੀ 5 ਸਕਿੰਟ ਆਉਂਦੀ ਹੈ ਅੱਗ ਲੱਗਦੀ ਆ ਉਹਨੂੰ ਬੱਸ ਗਈ ਅਰਾਸ ਆਪਣੀ ਪੋਸਟ ਕਿੱਥੇ ਗਈ ਜੀ ਸਾਹਿਬ ਬਾਹਰ ਮੇਕਨ ਦਾ ਟਰਾਂਸਪੋਰਟ ਡੈਮੇਜ ਹੋਇਆ ਸੀ ਉਹ ਸੇਰੇ ਬਦਲ ਦਿੱਤਾ ਗਿਆ ਤਕਨੀਕੀ ਨੁਕਸਪੈਣ ਕਰਕੇ ਦੁਬਾਰਾ ਸਰ ਗਿਆ ਉਹਦੇ ਕਰਕੇ ਸਪਲਾਈ ਬੰਦ ਲਿਆ ਇਹਨਾਂ ਦੇ ਬਹੁਤ ਬਾਰ ਬਦਿਆਂ ਨੂੰ ਵਿਸ਼ਵਾਸ ਦਿਵਾਇਆ ਗਿਆ ਵਾ ਤੇ ਸਾਡੇ ਮੁਲਾਜ਼ਮ ਜਿਹੜੇ ਆ ਰਹੇ ਆ ਕਿਉਂਕਿ ਸਤਾਪ ਤੇ ਸਾਡੇ ਕੋ ਹੈ ਨਹੀਂ ਇੱਕ ਇੱਕ ਦੋ ਦੋ ਬੰਦੇ ਆ ਸਾਰਾ ਕਿੰਨਾ ਤਗੜਾ ਬਟਾਲਾ ਆ ਠੀਕ ਆ ਉਹ ਉਹ ਕੰਪਲੇਟ ਕਰਨ ਗਏ ਸੀ ਇਹਨਾਂ ਨੂੰ ਕਿਹਾ ਕਿ ਵਿਸ਼ਵਾਸ ਨਾਲ ਆਪੇ ਕੋਈ ਚਾਓ ਬੰਦੇ ਆਉਦੇ ਆ ਬੰਦਾ ਲੰਬਵਾਰ ਤਵੇ ਸੀ ਸੱਜ ਲੈ ਕੇ ਵੀ ਪਾਉਣਾ ਆਏਗਾ ਕੁਸ ਵੀ ਉੱਥੇ ਟਰਾਲੀ ਲੱਗੀ ਐ ਦੋਸਤੇ ਦਾ ਟਰਾਂਸਫਰ ਸਪਲਾਈ ਚਲਾ ਦਿੰਦੇ ਆ ਗੱਲ ਨੂੰ ਕਿਹੜੀ ਅਰੇ ਸਮਝ ਨਹੀਂ ਰਹੇ ਇਹ ਕਿਹੜਾ ਏਰੀਆ ਬੰਦ ਹੈ ਇਹ ਮਿਲਕੀ ਵਾਲਾ ਗੌਸਪੁਰੇ ਦਾ ਟਰਾਂਸਫਾਰਮਰ ਲੱਗਦਾ ਇੱਕ ਦੋ ਤੱਕ ਬੱਤੀ ਠੀਕ ਹੋ ਜੀ ਮੁਲਾਜ਼ਮਾਂ ਨੂੰ ਅਸੀਂ 10 15 ਮਿੰਟਾਂ ਨਾਲ ਹੀ ਚਾਲੂ ਕਰ ਦਾਂਗੇ ਅਸਲ ਵਿੱਚ ਇਹ ਟੈਕਨੀਕੀ ਕੰਮ ਹੈ ਟੈਕਨੀਕੀ ਕੰਮ ਨੂੰ ਟਾਈਮ ਲੱਗਦਾ ਹੈ 11 ਮਿੰਟ ਲੱਗ ਸਕਦਾ ਹੈ 11.5 ਆਮ ਆਸੇ ਲੱਗ ਚਾਲੂ ਕਰਵਾ ਲੈ